ਜੀ ਉਹ ਕਹਿੰਦੇ ਦਿਵਾਲੀ ਤੋਂ ਬਾਅਦ ਕਰ ਲਿਓ। ਮੈਂ ਨਾ ਜੀ ਸਾਨੂੰ ਜਿਹੜੀ ਡੇਟ ਦਿੱਤੀ ਹੋਈ ਸਾਡੇ ਆਗੂਆਂ ਨੇ, ਅਸੀਂ ਉਹ ਡੇਟ।
ਨਾ, ਦਿਵਾਲੀ ਦਾ ਤੋਹਫਾ ਦਿੰਦੇ ਹੁੰਦੇ ਨੇ, ਤੁਹਾਨੂੰ ਤੋਹਫਾ ਨਹੀਂ ਮਿਲਦਾ?
ਤੋਹਫਾ ਦਿੱਤਾ ਜੀ, ਆਹ ਦੇਖੋ, ਇਹ ਤੋਹਫਾ ਹੀ ਹੈ ਜੀ ਭਾਈ ਇੱਕ।
ਆਹ ਦੇਖ, ਦਿਵਾਲੀ ਦਾ ਤੋਹਫਾ ਇਹ।
ਇੱਕ ਸਮਾਂ ਦੀ ਇਹ।
ਪੂਰੀ ਵੀਡੀਓ ਦੇਖਿਓ। ਦੁਬਾਰੇ ਫੇਰ ਲਾ ਲਿਆ।
ਹਾਂ, ਜੋ ਮੰਗਾਂ ਹੀ ਨਹੀਂ ਮੰਨੀਆਂ ਹੈਗੀਆਂ ਸਾਡੀ।
ਅੱਛਾ, ਮੰਗਾਂ ਨਹੀਂ ਮੰਨੀਆਂ। ਕਿਉਂ ਬਾਈ ਜੀ?
ਲਿਖਤੀ ਤੇ ਉਹ ਵੀ ਨਹੀਂ ਮੰਨੀਆਂ ਜੀ, ਲਿਖਤੀ ਹੋਈਆਂ ਹੋਈਆਂ ਨੇ ਜਿਹੜੀਆਂ।
ਲਿਖਤ ਹੋਈ ਹੋਈ ਹੈ।
ਲਾਗੂ ਨਹੀਂ ਕਰੀਆਂ।
ਆਹ ਦੇਖੋ, ਆ ਪਏ ਨੇ, ਰਾਤ ਦਾ ਟਾਈਮ ਹੈ ਵੀ ਦੇਖ ਸਕਦੇ ਹੋ, ਉਧਰ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਰਾਤ ਦਾ ਟਾਈਮ ਹੈ, ਕੈ
10:15 ਹੋ ਗਏ ਜੀ।
ਸੜਕ ਤੇ ਪਏ ਹੋ?
ਹਾਂਜੀ।
ਮਸਲਾ ਕੀ ਹੈ ਮੇਨ ਆਪਣਾ ਬਾਈ ਸ਼ਾਇਦ?
ਮਸਲਾ ਤਾਂ ਬਾਈ ਉਹੀ ਹੈ, ਜਦੋਂ ਤੁਸੀਂ ਉਦੋਂ ਆਏ ਤੇ ਆਪਣਾ 21/2/25 ਨੂੰ ਸਮਝੌਤਾ ਜਿਹੜਾ ਆਪਣਾ ਉਦੋਂ ਦਿਨ ਰਾਤ ਦਾ ਧਰਨਾ ਲੱਗਿਆ ਤੇ ਵੀ ਆਪਣਾ।
ਠੀਕ ਹੈ।
ਉਹਦੇ ਵਿੱਚ ਆਪਣੇ 6 ਬੰਦੇ ਸਕਿਲਡ ਚ ਪਾਉਣੇ ਤੇ 8 ਬੰਦੇ ਸੈਮੀ ਚ ਪਾਉਣੇ ਤੇ 8 ਬੰਦੇ ਆਪਣੇ ਸੈਮੀ ਚ ਪਾਉਣੇ ਤੇ ਉਹ 1 ਅਗਸਤ ਨੂੰ ਪਾਉਣੇ ਤੇ।
ਠੀਕ ਹੈ।
ਉਹ ਮੰਨ ਲਓ ਦੇਖੀ 30 ਜੁਲਾਈ ਨੂੰ ਲਿਸਟ ਦੇ ਦਿੱਤੀ ਸੀ, ਮਤਲਬ ਉਹ ਤੇ ਸਾਨੂੰ 2 ਮਹੀਨੇ ਉੱਪਰ ਲੰਘ ਗਏ। ਉਹ 'ਚ ਅਸੀਂ ਨੇ ਮਤਲਬ ਸਰਪੰਚ ਤੇ ਆਪਣੇ ਜਿਹੜੇ ਵਿੱਚ ਮੋਤਬਰ ਬੰਦੇ ਤੇ ਉਗਰਾਹਾਂ।
ਪਿੰਡ ਛਾਜਲੀ ਦੀ ਪੰਚਾਇਤ ਆਈ ਤੀ?
ਹਾਂਜੀ, ਉਦੋਂ ਵਿੱਚ ਤੀ ਜੋ ਸਮਝੌਤਾ ਹੋਇਆ ਦੂਜੇ ਮਹੀਨੇ 'ਚ।
ਕਿਹੜੀ ਪੰਚਾਇਤ ਤੀ ਉਹ, ਪੁਰਾਣੀ ਤੀ ਕਿ ਨਵੀਂ?
ਆ ਦੂਜੇ ਮਹੀਨੇ ਚ ਹੋਇਆ ਜੀ ਆਪਣੇ ਫਰਵਰੀ ਚ, ਉਦੋਂ ਗੁਰਬਿਆਸ ਬਿਆਸੀ ਤੀ ਜੀ।
ਬਿਆਸੀ ਨੇ ਕੀ ਕਿਹਾ ਤੀ?
SHO ਵਿੱਚ ਤੇ ਉਹ ਸਾਈਨ ਹੋਏ ਨੇ ਸਾਰਾ ਸਮਝੌਤੇ ਚ ਸਾਰਾ ਕੁਝ।
ਫਿਰ ਉਹ ਸਮਝੌਤਾ ਹੋਇਆ ਨਹੀਂ?
ਸਮਝੌਤਾ ਤਾਂ ਹੋਇਆ ਤੇ ਉਹ ਮੈਂ ਲਾਗੂ ਨਹੀਂ ਕਰਿਆ ਜੀ।
ਲਾਗੂ ਨਹੀਂ ਕਰ ਰਹੇ ਸਮਝੌਤਾ ਤਾਂ।
ਲਾਗੂ ਸਮਝੌਤਾ।
ਲਾਗੂ ਦਾ ਕੋਈ ਟਾਈਮ ਰੱਖਿਆ ਤੀ?
ਹਾਂਜੀ, ਉਹ 8 ਮਹੀਨੇ 'ਚ ਇੱਕ।
ਕਿਹੜਾ ਟਾਈਮ ਰੱਖਿਆ ਤੀ?
8ਵੇਂ ਮਹੀਨੇ ਦਾ ਜੀ।
8ਵੇਂ ਦਾ।
ਇਹ ਮਤਲਬ ਜੀ ਸਾਰਿਆਂ ਦੇ ਧਿਆਨ ਚ ਲਿਆਤਾ, SHO ਸਾਹਿਬ ਦੇ ਲਿਆਤਾ, ਜਿਹੜੇ ਮੰਨ ਲਓ ਜੀ ਆਪਣੇ ਉਗਰਾਹਾਂ ਜਥੇਬੰਦੀ ਦੇ ਅਹੁਦੇਦਾਰ ਤੇ ਹੋਣਾ ਧਿਆਨ ਚ ਲਿਆਤਾ ਸਾਰਿਆਂ ਨੇ। ਮਤਲਬ ਇਹਨੇ ਸਭ ਤੋਂ ਬਾਅਦ ਸਾਡੀ ਕੋਈ ਗੱਲਬਾਤ ਸੁਣੀ ਨਹੀਂ ਹੈਗੀ। ਚਲੋ ਉਸ ਤੋਂ ਬਾਅਦ
ਨਾ, 8ਵੇਂ ਮਹੀਨੇ ਚ ਯਾਨੀ ਕਿ ਲਾਗੂ ਕਰਨਾ ਸੀ, ਹੁਣ ਕਿੰਨਵਾਂ ਹੋ ਗਿਆ? 11ਵਾਂ ਸ਼ਾਇਦ।
11ਵਾਂ ਚੱਲ ਪਿਆ, 10ਵਾਂ ਚੱਲ ਪਿਆ।
ਲਾਗੂ ਹੋਇਆ ਨਹੀਂ।
ਕਰਿਆ ਨਹੀਂ ਜੀ।
ਹੁਣ ਤੁਸੀਂ ਕੀ ਫਿਰ ਕਰ ਰਹੇ ਹੋ? ਤੂੰ ਵੀ ਬਾਈ ਅੱਗੇ ਆਉਣਾ, ਲੜਦਾ ਹੈ ਪੂਰੀ ਲੜਾਈ। ਹੁਣ ਫਿਰ?
ਸਾਡੀ ਤਾਂ ਲੜਾਈ ਹੁਣ ਇੱਥੇ ਡਟ ਕੇ ਹੀ ਲੜਦੇ ਆ ਜੀ ਬਾਹਰ। ਸਾਡੀ ਲੜਾਈ ਮੈਨੇਜਮੈਂਟ ਨਾਲ ਹੁੰਦੀ ਹੈ, ਬਾਕੀ ਹੋਰ ਕਿਸੇ ਬੰਦੇ ਨਾਲ ਕੋਈ ਸਾਡੀ ਲੜਾਈ ਨਹੀਂ ਹੁੰਦੀ।
ਨਾ, ਹੁਣ 3 ਮਹੀਨੇ ਟੱਪ ਗਏ ਉੱਪਰ ਦੀ, ਹੁਣ ਫਿਰ?
ਹੁਣ ਬਸ ਉਸੇ ਵਾਸਤੇ ਬੈਠੇ ਅਸੀਂ। ਉਹਨੂੰ ਲਾਗੂ
ਹੁਣ ਬਈ ਬਾਕੀ ਇਹ ਉਹ ਫੋਕੇ ਫੜਾਂ ਮਾਰਦਾ, ਅੱਜ ਅੰਦਰ ਕਰਦਾ ਸੀ, ਕਹਿੰਦਾ ਮੈਂ ਅਸੀਂ ਉਹ ਮਤਲਬ ਸਾਡੇ ਲੀਡਰਾਂ ਨੇ ਕਹਤਾ ਤੂੰ ਯੂਨੀਅਨ ਤੋੜਨ ਵਾਸਤੇ ਆਇਆ ਉਰੇ। ਕਹਿੰਦਾ ਮੈਂ ਯੂਨੀਅਨ ਨਹੀਂ ਤੋੜਦਾ, ਕਹਿੰਦਾ ਮੈਂ ਗੁਰੂ ਘਰ ਨੇਮ ਕਰਨ ਨੂੰ ਤਿਆਰ ਹਾਂ। ਵੀ ਜਦੋਂ ਤੂੰ ਗੁਰੂ ਘਰ ਨੂੰ ਮੰਨਦਾ ਹੀ ਨਹੀਂ ਹੈਗਾ, ਜੇ ਤੂੰ ਗੁਰੂ ਘਰ ਨੂੰ ਮੰਨਦਾ ਹੋਵੇਂ, ਜਿਹੜੇ ਬੰਦੇ ਗੁਰੂ ਘਰ ਚ ਉਹ ਕਰਨਾ ਹੈ, ਤੂੰ ਉਹਨਾਂ ਦੀ ਤੋੜ ਕੇ ਬੰਦੇ ਇੱਧਰ ਲਿਆਉਣਾ ਤੂੰ, ਠੀਕ ਹੈ, ਤੇ ਤੇਰਾ ਕੋਈ ਦੀਨ ਧਰਮ ਹੀ ਨਹੀਂ ਹੈਗਾ। ਅੱਜ ਵੀ ਸਾਨੂੰ ਕਹਿ ਰਿਹਾ ਤੇ ਕਹਿੰਦਾ ਵੀ ਮੈਂ ਤੁਹਾਡੇ ਬੰਦੇ ਮਤਲਬ ਇੱਕ ਮਹੀਨੇ ਦਾ ਟਾਈਮ ਦੇ ਦਿਓ ਸਾਨੂੰ, ਵੀ 4 ਤਰੀਕ ਤੱਕ ਤੁਹਾਡੇ ਬੰਦੇ ਪੱਕੇ ਕਰ ਦੂੰਗਾ ਮੈਂ। ਸਾਨੂੰ ਤੇਰੇ ਤੇ ਵਿਸ਼ਵਾਸ ਹੀ ਨਹੀਂ ਹੈਗਾ ਜਦੋਂ ਸਾਡੇ ਤੂੰ 3 ਮਹੀਨੇ ਉੱਪਰ।
ਕੀ ਨਾਮ ਹੈ ਇਹਦਾ ਜਿਹਦੇ ਨਾਲ ਤੁਹਾਡਾ?
ਰਾਘਵਪੁਰੀ ਹੈ ਜੀ।
ਇਹ ਕੌਣ ਹੈ, ਮੈਨੇਜਰ ਹੈ?
ਮੈਨੇਜਰ ਹੈ ਜੀ।
ਦੋਸਤੋ, ਸੜਕ ਦੇ ਨੇਰ ਘੁੱਪ ਦੇ ਵਿੱਚ ਦੇਖ ਸਕਦੇ ਹੋ, ਬੈਠੇ ਨੇ ਰਾਤ ਨੂੰ ਸੜਕ ਦੇ ਉੱਤੇ ਮੱਛਰ ਦੇ ਵਿੱਚ। ਆਹ ਦੇਖ ਲਓ ਤਸਵੀਰਾਂ, ਪਿੰਡ ਛਾਜਲੀ ਦੀਆਂ ਤਸਵੀਰਾਂ ਨੇ, ਸ਼ਰਾਬ ਫੈਕਟਰੀ ਦੀਆਂ ਤਸਵੀਰਾਂ ਨੇ। ਆਹ ਦੇਖੋ, ਰਾਤ ਨੂੰ ਆ ਪਏ ਨੇ। ਮੱਛਰ ਬਹੁਤ, ਕਿਉਂ ਹੈਗੇ ਮੱਛਰ?
ਅੱਛਾ।
ਵੀ ਜੀ ਮੰਨ ਲਓ ਸਾਨੂੰ ਉਰੇ ਕੋਈ 19 21 ਹੁੰਦੀ ਹੈ ਵੀ ਉਹਦਾ ਜ਼ਿੰਮੇਵਾਰ ਜਾਂ ਮੈਨੇਜਮੈਂਟ ਤਾਂ ਪ੍ਰਸ਼ਾਸਨ ਹੋਊਗਾ ਉਹਦਾ।
ਕੌਣ ਜ਼ਿੰਮੇਦਾਰ ਹੈ?
ਜਾਂ ਮੈਨੇਜਮੈਂਟ ਹੋਊ, ਰਾਘਵਪੁਰੀ ਹੋਊਗਾ ਜਾਂ ਫਿਰ ਆਪਣਾ ਪ੍ਰਸ਼ਾਸਨ ਜੀ।
ਠੀਕ ਹੈ।
ਠੀਕ ਹੈ ਜੀ।
ਤਸਵੀਰਾਂ ਦੇਖ ਸਕਦੇ ਹੋ ਵੀ ਰਾਤ ਦਾ ਟਾਈਮ ਹੈ, ਲਗਭਗ 10 ਵੱਜ ਚੁੱਕੇ ਨੇ, ਲਗਭਗ 10 ਵੱਜ ਗਏ। ਆਹ ਪਏ ਨੇ ਥੱਲੇ। ਬੇਨਤੀ ਕਰਦੇ ਆ ਵੀ ਇਹਨਾਂ ਦਾ ਹੱਲ ਹੋਵੇ। ਤੀਜੇ ਮਹੀਨੇ, ਮੈਂ ਕਹਿੰਦਾ ਸਾਲ ਚ ਕਈ ਧਰਨੇ ਲੱਗ ਜਾਂਦੇ ਨੇ?
ਬਈ ਜਿੱਦਣ ਦਾ ਇਹ ਆਇਆਗਾ ਮੈਨੇਜਰ, ਇਹਨੂੰ 1.5 ਸਾਲ ਹੋ ਗਿਆ, ਘੱਟੋ ਘੱਟ 10ਵਾਂ 11ਵਾਂ ਧਰਨਾ ਹੈਗਾ, ਇਹ ਮਜਬੂਰ ਕਰਦਾ ਹੈ।
1.5 ਸਾਲ ਚ 10ਵਾਂ ਧਰਨਾ?
ਹਾਂਜੀ, ਹਾਂ, 8ਵਾਂ 9ਵਾਂ, 1.5 ਸਾਲ ਹੋ ਗਿਆ ਇਹਨੂੰ ਆਏ ਨੂੰ, ਡੇਢ ਕੁ ਸਾਲ ਹੋਇਆ ਨਾ, 1.5 ਸਾਲ ਹੋ ਗਿਆ ਇਹਨੂੰ, 10ਵਾਂ 11ਵਾਂ ਧਰਨਾ ਹੈਗਾ।
ਮੈਂ ਕਹਿੰਦਾ
ਇੱਕ ਗੱਲ ਕਹਿਣਾ ਜੀ, ਉਹ ਗੱਲਬਾਤ ਕਰਨੀ ਉਹਨੇ ਕਿ ਕਿਸੇ ਸਾਡਾ ਕਾਨਫਰੰਸ ਕਰਿਆ ਕਿ ਸਾਹਮਣੇ ਮੀਡੀਆ ਹੋਵੇ ਜੀ, ਇੱਕ ਵੀ ਗੱਲ ਦਾ ਜਵਾਬ ਦੇ ਦਿਓ।
ਬਾਕੀ ਅਸੀਂ ਉਹਨੂੰ ਕਹਿੰਦੇ ਵੀ ਸਾਡੇ ਸਾਹਮਣੇ ਆਮੋ ਸਾਹਮਣੇ ਅੱਖ 'ਚ ਅੱਖ ਪਾ ਗੱਲ ਕਰੇ, ਕਿਉਂਕਿ ਪ੍ਰਸ਼ਾਸਨ ਦਾ ਸਹਾਰਾ ਲੈਂਦਾ, ਕਦੇ ਆਪਣੇ ਜਿਹੜੇ ਉਹਦੇ ਨਾਲ ਨੇ ਆਪਣਾ ਰੱਖਿਆ ਸਟਾਫ, ਉਹਦਾ ਸਹਾਰਾ ਲੈਂਦਾ ਹੈਗਾ। ਬਾਕੀ ਅਸੀਂ ਕਹਿੰਦੇ ਸਾਡਾ
ਨਹੀਂ, ਇਹ ਤਾਂ ਨਹੀਂ ਹੋ ਗਿਆ ਵੀ ਤੁਸੀਂ ਦਫਾੜ ਹੋ ਗਈ ਇਹ ਇੱਥੇ ਜਿਹੜੀ?
ਸਾਡਾ ਮਤਲਬ ਉਹਨੇ ਦਫ਼ਤਰ 'ਚ ਆਉਣਾ ਹੀ ਬੰਦ ਕਰ ਰੱਖਿਆ ਜੀ, ਕਹਿੰਦਾ ਮੇਰੇ ਦਫ਼ਤਰ 'ਚ ਆਉਣਾ ਚਾਹੀਦਾ।
ਨਾ, ਇਹ ਤਾਂ ਨਹੀਂ ਹੈਗਾ ਵੀ ਜਿਹੜੀ ਸ਼ਰਾਬ ਫੈਕਟਰੀ ਦੇ ਅੰਦਰ ਕੁੱਲ ਕਿੰਨੇ ਮੁਲਾਜ਼ਮ ਕੰਮ ਕਰਦੇ ਹੋ ਤੁਸੀਂ ਸਾਰੇ, ਛੋਟੇ ਵੱਡੇ?
ਛੋਟੇ ਬੰਦੇ ਬਈ 60 ਬੰਦੇ ਸਟਾਫ 'ਚ ਨੇ ਜੀ, ਅਸੀਂ 93 ਬੰਦੇ ਮਤਲਬ ਰੈਗੂਲਰ ਹਾਂ ਪੱਕੇ।
ਰੈਗੂਲਰ ਆ। ਕੁੱਲ ਕਿੰਨੇ ਕਰਦੇ ਨੇ? 100, 200, 400?
152 ਕੁ ਬੰਦੇ ਨੇ ਜੀ।
152, ਬਾਕੀ ਡੇਲੀ ਵਾਲੇ ਆ ਗਏ ਜੀ।
ਜਿਹੜੇ ਪੱਕੇ ਵਿੱਚ ਸਟਾਫ ਆ ਗਿਆ ਵਿੱਚ।
ਸਾਰੇ ਕਿੰਨੇ ਕਰਦੇ ਹੋ?
ਹਾਂ, 200-300 ਬੰਦਾ ਹੋਇਆ।
250 ਬੰਦਾ ਜੀ।
250-300 ਬੰਦਾ ਹੋਊਗਾ ਜੀ।
ਨਾ ਆਪ ਚ ਵੀ ਤੁਸੀਂ ਮੈਨੂੰ ਲੱਗਦਾ ਵੀ ਉਹਨਾਂ ਨੇ ਉਹ ਹੋ ਗਿਆ ਤੁਹਾਡਾ ਵੀ ਦਫਾੜ ਜਾ ਹੋ ਗਿਆ ਕੰਮ।
ਹੈਂ ਜੀ? ਉਹ ਤਾਂ ਫਿਰ ਇਹਨੇ ਕਰਿਆ ਦਫਾੜ ਜੀ।
ਕਿਹਨੇ ਕਰਿਆ?
ਇਹਨੇ, ਰਾਘਵਪੁਰੀ ਨੇ। ਜਿੱਦਣ ਦਾ ਇਹ ਆਏਗਾ, ਇਹਨੇ ਮਤਲਬ ਉਹਨੇ ਲੜਾਈ ਪੜਾਈ ਜਾਂ ਸਾਰਾ ਕੁਝ ਇਹਦਾ ਇਹੀ ਕਰਾ ਰਿਹਾ ਹੈਗਾ। ਹੋਰ ਇਹਦੇ ਕੋਲ ਕੰਮ ਨਹੀਂ ਹੈਗਾ, ਹੋਰ ਤਾਂ ਕੋਈ ਕੋਲ ਕੰਮ ਨਹੀਂ ਹੈਗਾ। ਬਾਕੀ ਝੂਠੀਆਂ ਅਫਵਾਹਾਂ ਫੈਲਾਉਣੀਆਂ ਪਿੰਡ 'ਚ ਵੀ ਇਹ ਫੈਕਟਰੀ ਬੰਦ ਕਰਾਉਣਗੇ, ਇਹ ਕਰਨਗੇ, ਉਹ ਕਰਨਗੇ। ਇਹਦੇ ਕੋਲ ਬਾਹੀ ਆਹੀ ਮਸਲਾ ਹੈਗਾ, ਕਿਉਂਕਿ ਅੱਜ ਵੀ ਇਹ 14 ਤਰੀਕ ਦਾ ਟਾਈਮ ਲੈ ਰਿਹਾ ਸੀਗਾ ਵੀ ਮੈਂ 14 ਤਰੀਕ ਤੱਕ, ਵੀ 14 ਤਰੀਕ ਤੱਕ ਮੈਂ ਤੁਹਾਡੇ ਅੱਠ ਬੰਦੇ ਪਾ ਦੂੰਗਾ। ਵੀ ਉਹਨੂੰ ਐ ਤੀ ਵੀ ਚਲੋ ਆਪਾਂ ਇਹਨਾਂ ਨੂੰ ਕੇਰਾਂ ਠਾਰਨੇ ਆ ਉਰੋਂ, ਵੀ ਉਸ ਤੋਂ ਬਾਅਦ ਦੁਬਾਰੇ ਕਿਹਨੇ ਬੈਠਣਾ ਹੈਗਾ।
ਪਹਿਲਾਂ ਵੀ ਤੁਸੀਂ ਕਈ ਵਾਰੀ ਉੱਠ ਖੜੇ।
ਹਾਂਜੀ ਹਾਂ, ਹੁਣ ਨਹੀਂ ਪਰ ਅਸੀਂ ਉੱਠਦੇ, ਹੁਣ ਮਸਲੇ
ਨਾ ਜਿਵੇਂ ਤੁਸੀਂ ਪਹਿਲਾਂ, ਮੈਂ ਵੀ ਕਹੂੰਗਾ ਤੁਹਾਨੂੰ, ਉਹ ਮੇਰਾ ਚਾਹੇ ਗੁੱਸਾ ਕਰਿਓ, ਤੁਸੀਂ ਐਂ ਵਾਰੀ ਮਗਰ ਲੱਗ ਜਾਂਦੇ ਹੋ, ਮੈਂ ਤਾਂ ਇਹੀ ਕਹੂੰਗਾ। ਐਤਕੀ ਲੱਗੋਗੇ?
ਨਾ ਨਾ, ਇਸੇ ਪੂਰੇ ਮਸਲੇ ਹੱਲ ਕਰਾਂਗੇ ਫਿਰ।
ਹੈਂ?
ਲਿਖਤੀ ਰੂਪ ਹੁੰਦਾ ਸਾਰਾ।
ਹਾਂ।
ਸਮਝੌਤਾ ਹੁੰਦਾ ਹੈ।
ਪਹਿਲਾਂ ਵੀ ਲਿਖਤੀ ਹੋਏ ਹੋ?
ਹਾਂ, ਸਭ ਕੁਝ ਹੋਇਆ ਜੀ।
ਫਿਰ ਕੀ ਹੋ ਗਿਆ?
ਉਹ ਸਮਝੌਤੇ ਤੇ ਖੜਦਾ ਕਿਉਂ ਨਹੀਂ?
ਮੁੱਕਰਦਾ ਨਹੀਂ, ਮੁੱਕਰ ਜਾਂਦਾ।
ਹੁਣ ਤੁਸੀਂ ਆਹ ਪਿਓ ਥੱਲੇ ਅੱਜ ਇੱਥੇ ਪਿਓ, ਮੈਨੂੰ ਵੀ ਬਹੁਤ ਅਫਸੋਸ ਹੈ, ਮੈਨੂੰ ਵੀ ਮਾੜਾ ਲੱਗ ਰਿਹਾ ਹੈ, ਪਰ ਅਸੀਂ ਜਾਂਦੇ ਹਾਂ ਰੋਜ਼। ਪਰ ਤੁਸੀਂ ਫੇਰ ਦੁਬਾਰੇ ਥੱਲੇ ਪਿਓ, ਫੇਰ ਕੱਲ੍ਹ ਨੂੰ ਸਮਝੌਤਾ ਕਰ ਜਾਓਗੇ। ਇਹ ਫਿਰ ਜੇ ਰੋਜ਼ ਇਹ ਕਰਨ ਲੱਗੇ, ਤੁਸੀਂ ਵੀ ਇਹਦੇ ਮਤਲਬ ਉਹ ਲੱਗੋਗੇ। ਕੱਲ੍ਹ ਨੂੰ ਸਾਨੂੰ ਅਸੀਂ ਖਬਰ ਲਾਉਣੇ ਆ, ਸਾਨੂੰ ਵੀ ਇਹ ਲੱਗੋਗੇ, ਯਾਰ ਇਹ ਤਾਂ ਰੋਜ਼ ਇਹ ਕਰ ਜਾਂਦੇ ਹੋ।
ਨਾ ਹੁਣ
ਐਤਕੀ ਸਾਡੀ ਇਹੀ ਉਹ ਹੈ ਜੀ ਡਿਮਾਂਡ ਆ, ਜੋ ਸਮਝੌਤਾ ਹੋਊਗਾ, ਚੱਲ ਲਾਗੂ ਤਾਂ ਹੋਣੀ ਹੋਣਾਗਾ, ਅੱਜ ਨਹੀਂ ਹੋਊਗਾ ਕੱਲ੍ਹ।
ਲਾਗੂ ਕਰਾ ਕੇ ਹੀ ਹੋਵੋਗੇ।
ਲਾਗੂ ਕਰਾ ਕੇ ਆਵਾਂਗੇ, ਪਰ ਉਹਦਾ ਜ਼ਿੰਮੇਵਾਰ ਲਵਾਂਗੇ ਬੰਦਾ ਵੀ ਕੌਣ ਆ ਜਿਹੜਾ ਸਮਝੌਤੇ ਨੂੰ ਲਾਗੂ ਕਰਾ।
ਪਹਿਲਾਂ ਵੀ ਜ਼ਿੰਮੇਦਾਰ ਹੋਏ ਹੋ ਬੰਦਾ ਤਾਂ।
ਵਿੱਚ ਸੋ ਜਾਂਦਾ ਪ੍ਰਸ਼ਾਸਨ ਵੀ ਵਿੱਚ ਇਹਦੇ ਮੌਜੂਦ ਆ ਜੀ।
ਨਾ ਫਿਰ ਹੈ।
ਵਿੱਚ ਆਈ ਉਹ ਸਮਝੌਤੇ ਦੇ ਵਿੱਚ ਸਾਈਨ ਹੋਏ ਹੋਏ ਨੇ।
ਐਸਐਚਓ ਵਿੱਚ ਬਸ ਸਾਡੀ ਤਾਂ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਸਾਰੀ ਮਤਲਬ ਇਹਨਾਂ।
ਪੰਜਾਬ ਦੇ ਨੌਜਵਾਨ ਰੁਲਦੇ ਆਹ ਦੇਖ ਸਕਦੇ ਹੋ ਦੋਸਤੋ, ਆਪਾਂ ਦੇਖਦੇ ਹਾਂ ਡੇਲੀ। ਆਹ ਦੀਵਾਲੀ, ਦੀਵਾਲੀ ਕਿੰਨੀ ਤਰੀਕ ਦੀ ਹੈ?
ਦੀਵਾਲੀ 20 ਦੀ ਹੈ ਜੀ।
ਤੁਹਾਡੀ ਦੀਵਾਲੀ ਫਿਰ ਰੁੜੀ ਰੁਲੂ।
ਇਹ ਕਹਿੰਦੇ ਜੀ ਵੀ ਸਾਨੂੰ ਐ ਕਹਿੰਦੇ ਸੀ ਵੀ ਐਸਐਚਓ ਸਾਹਿਬ ਨੇ ਸਾਨੂੰ ਦੋ ਵਾਰ ਥਾਣੇ ਬੁਲਾਇਆ ਜੀ। ਉਹ ਕਹਿੰਦੇ ਦੀਵਾਲੀ ਤੋਂ ਬਾਅਦ ਕਰ ਲਿਓ। ਮੈਂ ਨਾ ਜੀ ਸਾਨੂੰ ਜਿਹੜੀ ਡੇਟ ਦਿੱਤੀ ਹੋਈ ਸਾਡੇ ਆਗੂਆਂ ਨੇ, ਅਸੀਂ ਉਹ ਡੇਟ ਤੇ
ਨਾ ਦਿਵਾਲੀ ਦਾ ਤੋਹਫਾ ਦਿੰਦੇ ਹੁੰਦੇ ਨੇ, ਤੁਹਾਨੂੰ ਤੋਹਫਾ ਨਹੀਂ ਮਿਲਦਾ?
ਸਾਨੂੰ ਆਹ ਤਾਂ ਤੋਹਫਾ ਦਿੱਤਾ ਜੀ, ਆਹ ਦੇਖੋ, ਇਹ ਤੋਹਫਾ ਹੀ ਹੈ ਜੀ ਭਾਈ ਇੱਕ
ਆਹ ਦੇਖ, ਦਿਵਾਲੀ ਦਾ ਤੋਹਫਾ ਇਹ।
ਮਤਲਬ ਯਾਰ ਜੀ ਇੱਕ ਸਮਾਂ ਦੀ ਇਹ ਮਤਲਬ ਜਿਹੜੇ ਉਹ ਚਲੋ ਆਪਣੇ ਭਾਈ ਨੇ, ਉਹ ਜਿਹੜੇ ਸਟਾਫ 'ਚ ਨੇ, ਹਜੇ ਉਹਨਾਂ ਦੇ ਉਲਟ ਸਾਡੇ ਉਹਨਾਂ ਨੂੰ ਆਪਦੇ ਸਾਡੇ ਵਿਰੁੱਧ ਕਰਦਾ ਹੈ। ਉਹਨਾਂ ਨੂੰ ਸਮਾਂ ਦੀ ਇਹ ਕਹਿੰਦਾ ਵੀ ਇਹ ਤੁਹਾਡੀ ਇਹਨਾਂ ਨੇ ਦੀਵਾਲੀ ਖਰਾਬ ਕਰਤੀ, ਤੁਹਾਡੀ ਇਹਨਾਂ ਨੇ ਸੈਲਰੀ ਰੋਕ ਰੱਖੀ ਹੈਗੀ।
ਧੱਕੇ ਨਾਲ ਮਨਾਉਂਦਾ ਜੀ ਉਹਨਾਂ ਤੋਂ।
ਮਤਲਬ ਸਾਡੀ ਸੈਲਰੀ ਇਹਨਾਂ ਨੇ 7 ਤਰੀਕ ਨੂੰ ਆਉਂਦੀ ਹੁੰਦੀ ਜੀ, ਕੱਲ੍ਹ ਪਾਈ ਹੈ 13 ਤਰੀਕ ਨੂੰ।
ਕੱਲ ਪਾਈ ਰਾਤ ਪਾਈ ਹੈ ਜੀ।
ਜਾਣ ਕੇ ਸਾਨੂੰ ਹਰਾਸਮੈਂਟ ਕਰਦਾ ਜੀ। ਹਜੇ ਕਹਿੰਦਾ ਮੈਂ ਗੁਰੂ ਘਰ ਪੜ੍ਹਦਾ, ਮੈਂ ਗੁਰੂ ਘਰ ਸਹੁੰ ਖਾਨਾ। ਇਹ ਬੰਦੇ ਦਾ ਕੋਈ ਦੀਨ ਧਰਮ ਹੀ ਨਹੀਂ ਹੈਗਾ ਜੀ। ਬਾਕੀ ਇਹ ਬੰਦੇ ਅਸੀਂ 1% ਵੀ ਵਿਸ਼ਵਾਸ ਨਹੀਂ ਕਰਦੇ ਹੈਗੇ।
ਤੁਹਾਡੇ ਨਾਲ ਕਈ ਵਾਰੀ ਹੋ ਗਈ।
ਹਾਂਜੀ।
ਆਹ ਦੇਖੋ ਵੀ ਦੀਵਾਲੀ ਰੁਲਦੀ ਤੁਹਾਨੂੰ ਦਿਖਾਉਣੇ ਆ ਪਏ ਨੇ, ਆਹ ਪਏ ਨੇ ਆਲੇ ਦੁਆਲੇ, ਦੇਖ ਸਕਦੇ ਹੋ। ਪੜਾਕੇ ਤਾਂ ਕਿਹੜੇ ਵਜਾਉਣਗੇ ਵਿਚਾਰੇ ਇਹ ਘਰੇ ਵੀ। ਆਹ ਦੇਖੋ ਪਿੰਡ ਛਾਜਲੀ ਸਰਦਾਰ ਪੈਲਸ ਦੇ ਲਵੇ ਜਿਹੜੀ ਸ਼ਰਾਬ ਫੈਕਟਰੀ ਆ, ਦੇਖ ਲਓ ਹਾਲਾਤ।